ਬਾਪੂ ਜੀ ਕਿਹੜੇ ਪਿੰਡ ਤੋਂ ਆਏ ਜੀ?
ਸਾਡਾ ਤੇ ਮਹਾਰਾਜ ਪਿੰਡ ਦੇ ਅਸੀਂ ਆਏ ਹਾਂ ਮੂਦਲਾ ਤੋਂ।
ਲਾਈਟਾਂ ਜਗਾਓ। ਮੂਦਲਾ ਤੋਂ ਆਏ ਜੀ?
ਕੱਥੂ ਨੰਗਲ ਰਹਿੰਦੇ ਹਾਂ ਅਤੇ ਉੱਥੇ ਸਾਡਾ ਮਕਾਨ ਡਿੱਗ ਪਿਆ ਸੀਗਾ।
ਅੱਛਾ।
ਅਤੇ ਫਿਰ ਇੱਕ ਇਸ ਤਰ੍ਹਾਂ ਸਰਦਾਰ ਸੀ ਅਤੇ ਉਹ ਕਹਿਣ ਲੱਗਾ ਵੀ ਆ ਜਾਓ, ਉਹਨੇ ਉਹਨੇ ਫਿਰ ਸਾਨੂੰ ਮਕਾਨ ਦੇ ਵਿੱਚ ਉੱਥੇ ਲਿਆ ਕੇ ਅਤੇ ਉੱਥੇ ਬਾਲਤਾ ਅਤੇ ਲਿਆ ਕੇ ਫਿਰ ਆਪਾਂ ਨੂੰ ਪ੍ਰਸ਼ਾਦਾ ਪਾਣੀ ਵੀ ਦਿੰਦਾ ਰਿਹਾ, ਰੋਟੀ ਪਾਣੀ ਵੀ।
ਅੱਛਾ ਜੀ, ਥੋੜਾ।
ਅਤੇ ਹੁਣ ਵੀ ਸੇਵਾ ਕਰਦਾ ਵਾ, ਵੇਖੋ ਆਹ ਬੱਤੀ ਜਗਦੀ ਆ, ਮਾਲਕ ਦੇ ਗਾੜੀ ਹੱਥ ਜੋੜਦੇ ਹਾਂ।
ਹੂੰ
ਅਤੇ ਉਹ ਫਿਰ ਉਹਦੀ ਹੁਣ ਵਿਚਾਰੇ ਦੀ ਬਦਲੀ ਹੋ ਗਈ ਇੱਥੋਂ, ਉਹ ਕਾਫੀ ਦੂਰ ਚਲ ਗਿਆ, ਮਿਲਟਰੀ ਦੇ ਵਿੱਚ ਸੀਗਾ।
ਹੂੰ ਠੀਕ ਆ।
ਹਾਂਜੀ।
ਤੇ ਬਾਪੂ ਜੀ, ਆ ਅੱਖਾਂ ਫਿਰ ਤੁਹਾਡੀਆਂ ਕਿਸ ਤਰ੍ਹਾਂ, ਅੱਖਾਂ ਇਹ, ਬਿਲਕੁਲ ਨਹੀਂ ਵੇਖਦਾ ਤੁਹਾਨੂੰ?
ਨਹੀਂ ਦਿਖਦਾ, ਹੁਣ ਦਿਖਣ ਡਿਆ ਪਿਆ ਵਾ, ਦਿਖਦਾ ਮਾੜਾ ਮਾੜਾ। ਵੇਖੋ ਆਹ ਵੇ ਆਹ ਪੱਖਾ ਚੱਲਣ ਡਿਆ ਨਾ, ਇਹ ਪੱਖਾ ਚੱਲਦਾ ਦਿਖਦਾ ਵੇ, ਬੱਤੀ ਇਹਦੀ ਲੋ
ਹਾਂ,
ਧੁੱਪ ਛਾਂ ਦਾ ਪਤਾ ਲੱਗ।
ਨਜ਼ਰ।
ਤੋਂ ਪਛਾਣ ਦਾ ਪਤਾ ਲੱਗ ਜਾਂਦਾ, ਬਾਕੀ ਉਸ ਤਰ੍ਹਾਂ ਕੋਈ ਬੰਦਾ ਨਹੀਂ ਵੇਖਦਾ।
ਹਾਂਜੀ, ਬੰਦਾ ਨਹੀਂ ਦਿਖਦਾ।
ਤੇ ਇਹ, ਤੁਹਾਡੇ ਹਸਬੰਡ ਨੇ
ਹਾਂਜੀ।
ਹਾਂਜੀ,
ਇਹ? ਇਹ ਤੁਹਾਡੇ ਘਰ ਵਾਲੀ ਆ?
ਆ ਹਾਂਜੀ।
ਘਰ ਵਾਲੀ।
ਇੱਕ ਇਹਨੂੰ ਕੰਨਾਂ ਤੋਂ ਬੋਲੀ ਕਰ ਦਿੱਤਾ ਵਾ,
ਕੰਨਾਂ ਤੋਂ ਬਿਲਕੁਲ ਨਹੀਂ ਸੁਣਦਾ ਤੁਹਾਨੂੰ?
ਕੰਨਾਂ ਤੋਂ ਸੁਣਦਾ ਵਾ, ਘੱਟ ਸੁਣਦਾ ਵਾ।
ਸੁਣਦਾ ਵੀ ਤੁਸੀਂ ਹੁਣ ਤੁਹਾਡੀ ਆਵਾਜ਼ ਆ ਨਾ, ਇੰਨੀ ਕੁ ਸੁਣਦੀ ਆ,
ਹਾਂ,
ਜੇ ਆ ਉੱਚੀ
ਠੀਕ ਆ ਜੀ।
ਤੇ ਉੱਚਾ ਉੱਚਾ ਬੋਲੀਏ ਨਾ ਫੇਰ ਪਤਾ ਲੱਗਦਾ।
ਬੋਲੀਏ ਨਾ ਤੇ ਫੇਰ ਪਤਾ ਲੱਗਦਾ। ਤੇ ਪੁੱਤਾਂ ਨੂੰ ਵੇਖੋ ਫਿਰ ਕਿ ਕੀ ਕਰਨਾ ਨਹੀਂ, ਇਹਨਾਂ ਹੀ ਪੁੱਤਾਂ ਨੂੰ ਕਿਸ ਤਰ੍ਹਾਂ ਤਰਲਿਆਂ ਨਾਲ ਲੱਭੀਦਾ ਵਾ। ਇਹਨੇ ਮੇਰੇ ਨਾਲ ਆਪ ਭਤਕਰਾ ਕੀਤਾ ਤੇ ਇਸ ਤਰ੍ਹਾਂ ਅਸੀਂ ਹੁਣ ਤੁਰੇ ਫਿਰਦੇ ਹਾਂ।
ਤੇ ਬਾਪੂ ਜੀ, ਫਿਰ ਤੁਸੀਂ ਜਿਸ ਤਰ੍ਹਾਂ ਹੁਣ ਜਿਸ ਤਰ੍ਹਾਂ ਮੈਂ ਅਹ ਮੈਨੂੰ ਤੁਸੀਂ ਮਿਲੇ ਜੇ ਕਿ ਮੈਂ ਰਸਤੇ 'ਚ ਜਾਂਦੇ ਤੁਹਾਡੇ ਤੁਹਾਡੀ ਵਾਈਫ ਜਿਹੜੀ ਆ ਹੱਥ ਫੜ ਕੇ ਤੁਹਾਨੂੰ ਸਾਰੇ ਬਾਜ਼ਾਰਾਂ 'ਚ ਲਈ ਲਈ ਫਿਰਦੇ ਨੇ, ਤੇ ਇਹ ਫਿਰ ਤੁਸੀਂ ਕਿਉਂ ਕਿਉਂ ਮਾਹੌਲ ਇਹੋ ਜਿਹਾ ਕਿ ਤੁਹਾਡਾ ਪੁੱਤ ਬਿਲਕੁਲ ਨਹੀਂ ਪੁੱਛਦਾ ਤੁਹਾਨੂੰ?
ਹਾਂਜੀ। ਨਹੀਂ ਨਹੀਂ,
ਤੇ ਫਿਰ ਤੁਸੀਂ ਸ- ਇਹ ਸਾਰੀ ਦਿਹਾੜੀ ਇਹੋ ਕੰਮ ਕਰਦੇ ਜੇ ਕਿ ਜਿਸ ਤਰ੍ਹਾਂ ਅਹ,
ਮਤਲਬ ਇਸ ਤਰ੍ਹਾਂ ਵਾ, ਜਦੋਂ ਆਟਾ ਹੋ ਜਾਂਦਾ ਨਾ ਸੌਦਾ ਪਾਣੀ ਆਟਾ ਕੋਟਾ, ਤੇ ਫਿਰ ਆਪਾਂ ਨਹੀਂ ਗਜਾ ਕਰਦੇ,
ਹਾਂ, ਗ- ਫਿਰ ਗਜਾ ਨਹੀਂ ਕਰਦੇ?
ਨਹੀਂ ਕਰਦੇ ਗਜਾ।
ਬਾਕੀ ਜਿੰਨਾ ਚਿਰ ਤੱਕ ਤੁਹਾਡਾ ਰਾਸ਼ਨ ਪਾਣੀ ਇਕੱਠਾ ਹੋ ਜੇ, ਉਹਨਾਂ ਚਿਰ ਤੱਕ ਤੁਸੀਂ ਗਜਾ ਕਰਦੇ ਜੇ?
ਹਾਂਜੀ, ਜਦੋਂ ਜਦੋਂ ਸਾਡੇ ਕੋਲ ਮਹੀਨੇ ਦਾ, ਡੇਢ ਮਹੀਨੇ ਦਾ, ਦੋ ਮਹੀਨੇ ਦਾ ਹੋ ਜੇ, ਫਿਰ ਅਸੀਂ ਆਰਾਮ ਆਰਾਮ ਕਰ ਲੈਂਦੇ। ਫਿਰ ਅਸੀਂ ਬਹਿ ਕੇ ਮਾਲਕ ਦੇ ਆਸਰੇ ਨਾਲ ਖਾ ਲਈਦਾ ਵਾ ਅਤੇ ਨਾਮ ਜਪਦੇ ਰਹੀਦਾ ਵਾ ਅਤੇ ਰਸ ਹੋਰ
ਹਾਂ,
ਹੁਣ ਰੱਬ ਦਾ ਜੇ ਜਿਹਦੀ ਦੁਕਾਨ ਤੇ ਆਪਾਂ ਜਾਂਦੇ ਹਾਂ,
ਵੀ ਖਾਣੇ ਤੇ ਆਪਾਂ ਨੇ ਖਾਣੇ
ਹਾਂਜੀ,
ਔਰ ਉਹਦਾ ਰੱਬ ਦਾ ਨਾਂ ਲੈ ਕੇ ਤੇ ਫੇਰ ਪੈਸਾ ਸਾਨੂੰ ਦਿੰਦਾ।
ਹਾਂ ਹਾਂ ਹਾਂ,
ਖਾਣ ਖਾਣੇ ਦੇ ਵੇਖੋ ਜੀ, ਆਪਾਂ ਦੋ ਤਿੰਨ
ਠੀਕ ਹੈ ਨਾ? ਅਸੀਂ ਉਹਨੂੰ ਮੰਨਦੇ ਹਾਂ
ਕੀ ਬਾਤ ਹੈ।
ਫੁਲਕੇ ਅਸੀਂ ਕਿਹੜੀ ਕੋਈ ਐਬ ਕਰਦੇ ਹਾਂ
ਜਿਹਨੇ ਪੈਦਾ ਕੀਤਾ
ਹਾਂ ਹਾਂ ਹਾਂ,
ਨਾ, ਹਰ ਕਿਸੇ
ਹਰ ਇੱਕ ਨੂੰ।
ਇੱਕ ਵਾਰ
ਪਹਿਲੀ।
ਇਹ ਉਹ ਚੰਗੇ ਰਾਹੇ ਲੱਗੋ।
ਬਾਪੂ। ਹਾਂ
ਹਾਂਜੀ, ਤੇ ਚੰਗਾ ਵਚਨ ਬੋਲੋ।
ਹਾਂ ਹਾਂ ਹਾਂ, ਸਹੀ ਗੱਲ, ਸਹੀ ਗੱਲ ਤੁਹਾਡੀ।
ਇਹ ਤੋਂ ਵੱਡੀ ਚ ਕੋਈ ਚੀਜ਼ ਨਹੀਂ ਹੈਗੀ। ਜਿਹੜਾ ਰੱਬ ਨੂੰ ਮੰਨਦਾ ਨਾ, ਉਹ ਸਾਰੇ ਸੰਸਾਰ ਨੂੰ ਮੰਨਦਾ।
ਹਾਂ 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 ਸਹੀ ਗੱਲ, ਸਹੀ ਗੱਲ ਜੀ, ਸਹੀ ਗੱਲ, ਸਹੀ ਗੱਲ।
ਠੀਕ ਹੈ ਨਾ? ਹਾਂ, ਉੱਥੋਂ ਆਵਾਜ਼ ਮਾਰ ਕੇ ਤੇ ਲਿਆਂਦਾ,
ਅੱਛਾ ਹੁਣ ਤੁਸੀਂ
ਹਾਂਜੀ ਹਾਂਜੀ, ਹਾਂ ਹਾਂ, ਸਹੀ ਗੱਲ ਤੁਹਾਡੀ, ਸਹੀ।
ਜੱਫੀ ਵਿੱਚ ਪਾ ਕੇ ਲਿਆਏ, ਕਿੱਡਾ ਪ੍ਰੇਮ ਦੇ ਨਾਲ ਲਿਆਏ। ਠੀਕ ਹੈ। ਇਸੇ ਤਰ੍ਹਾਂ ਹਰ ਇੱਕ ਨੂੰ ਚਾਹੀਦਾ ਵੀ ਉਹ ਫਲਾਨਾ ਕੰਮ ਕਰਨ ਡਿਆ, ਮੈਂ ਵੀ ਇਸ ਤਰ੍ਹਾਂ ਕਰਾਂ।
ਕਿਆ ਬਾਤ ਹੈ,
ਉਹ ਦੁਨੀਆ ਦੇ ਉੱਤੇ ਨਰਕ 'ਚ ਨਹੀਂ ਜਾਂਦਾ, ਸਵਰਗ 'ਚ ਜਾਊ।
ਸਰਕ ਜਾਂਦਾ।
ਠੀਕ ਹੈ।
ਅੱਛਾ ਹੁਣ ਤੁਸੀਂ ਮੇਰੇ ਬਚਨ ਸੁਣ ਲਓ।
ਹਾਂਜੀ, ਹੁਣ ਅਸੀਂ ਤੁਹਾਡੀ ਕੀ ਸੇਵਾ ਕਰੀਏ ਤੁਹਾਡੀ?
ਅਸੀਂ ਹੁਣ ਉਦੋਂ ਫਿਰ ਅਸੀਂ ਨਹੀਂ ਮਹਾਰਾਜ ਸਾਨੂੰ ਸਾਨੂੰ ਮਿ- ਮਿਲਿਆ ਨਾ ਤੇ ਪਿਆਰ ਸਾਡਾ ਮੁਹੱਬਤ।
ਆ ਪਿਆਓ ਬਈ, ਇੱਧਰ ਆਓ ਯਾਰ।
ਤੁਸੀਂ ਦੱਸੋ ਤੁਹਾਨੂੰ ਕੀ ਬਚਨ ਚਾਹੀਦਾ ਵਾ?
ਬਚਨ ਨਹੀਂ ਸਾਨੂੰ ਕੋਈ ਚਾਹੀਦਾ, ਸਾਨੂੰ ਬਸ ਤੁਹਾਡੀ ਸੇਵਾ ਚਾਹੀਦੀ ਹੈ। ਤੁਸੀਂ ਦੱਸੋ ਜੇ ਹਰ ਜੇ ਤੁਹਾਨੂੰ ਭਟਕਣਾ ਨਾ ਪਵੇ।
ਸਾਰੇ ਦੁਕਾਨਾਂ ਵਾਲਿਆਂ ਨੇ ਨਾ ਪਾਣੀ ਪੀ, ਜੋ ਚੱਲ ਹੋਇਆ ਪਾਣੀ ਪਿਆਉਂਦੇ ਰਹੇ ਆ।
ਹਾਂ, ਆ ਛਕੋ ਤੁਸੀਂ, ਆ ਫੜੋ, ਆ ਲਓ, ਠੰਡਾ ਜਲ ਛਕ ਲਓ, ਮਿੱਠਾ ਜਲ ਜੇ।
ਆ ਪੀ ਲਓ।
ਲਓ ਮਾਤਾ ਨੂੰ ਪਾ ਲਓ, ਮਾਤਾ
ਅੱਛਾ,
ਥੋੜਾ ਕਰਨਾ, ਥੋੜਾ
ਲਓ ਮਾਤਾ, ਅੱਗੇ ਗਲਾਸ ਬੜਾ ਛੋਟਾ ਜਿਹਾ ਤੇ
ਥੋੜਾ, ਬਿਲਕੁਲ ਥੋੜਾ ਜਿਹਾ, ਥੋੜਾ ਕਰੋ।
ਲਓ। ਤੇ ਹੁਣ ਤੁਸੀਂ ਪਿੰਡ ਚੱਲ ਜਾਣਾ,
ਹਾਂਜੀ,
ਹਾਂ, ਮੂੰਹ ਮੂੰਹ ਮੂੰਹ।
ਮੂੰਹ ਤੇ ਚੱਲ ਜਾਣਾ।
ਹਾਂਜੀ, ਆਪਾਂ ਤੇ ਰੱਬ ਦੇ ਰਾਹ ਲੱਗੇ ਆ ਤੇ ਆਪਾਂ ਕਿਸੇ ਨੂੰ ਨਾਮ ਬਚਨ ਮਾੜਾ ਬੋਲਣਾ ਹੀ ਆ ਤੇ ਨਾ ਆਪਾਂ ਜੇ ਤੱਕ ਬੋਲਿਆ ਹੀ ਆ ਤੇ ਨਾ ਵੇਖੋ ਬੱਚਿਆਂ ਵਾਲੇ ਵੀ ਹੋ ਗਏ ਆ।
ਹਾਂਜੀ ਹਾਂਜੀ ਹਾਂਜੀ, ਬੋਲਣਾ ਤੇ ਨਾ ਆਪਾਂ, ਸਹੀ ਗੱਲ ਤੁਹਾਡੀ।
ਸਾਨੂੰ ਮੁੰਡੇ ਨੇ ਧੋਖਾ ਦਿੱਤਾ ਵਾ ਤੇ ਬਾਕੀ ਚਲੋ ਸਾਨੂੰ ਮੁੰਡੇ ਧੋਖਾ ਦਿੱਤਾ ਵਾ, ਸਾਨੂੰ ਰੱਬ ਨੇ ਧੋਖਾ ਨਹੀਂ ਦਿੱਤਾ।
ਹਾਂ ਹਾਂ, ਕਿਆ ਆ ਹੋਈ ਨਾ ਗੱਲ।
ਸਾਨੂੰ ਰੱਬ ਨੇ ਨਹੀਂ ਤੇ ਅੰਨਾ ਇੱਕ ਨਾ ਬੰਦਾ ਅੰਨਾ ਹੋ ਜੇ, ਉਹਨੂੰ ਵਾਪਸ ਦਿਖਦਾ ਨਹੀਂ ਹੈਗਾ ਤੇ ਆਪਾਂ ਨੂੰ ਫੇਰ ਰੋਸ਼ਨੀ ਆਉਣ ਲੱਗ ਪਈ।
ਹਾਂਜੀ ਹਾਂਜੀ, ਫੇਰ ਰੋਸ਼ਨੀ ਆਉਂਦੀ। ਕਿੰਨੀ ਉਮਰ ਹੋ ਗਈ ਬਾਪੂ ਜੀ ਤੁਹਾਡੀ?
ਮੇਰੀ ਉਮਰ ਹੋ ਗਈ ਜੇ ਸੱਤਰ ਸਾਲ।
ਸੱਤਰ ਸਾਲ ਉਮਰ ਹੋ ਗਈ।
ਨਹੀਂ ਇਹ ਕੋਈ ਅੱਜ ਕੱਲ੍ਹ
ਮਾਤਾ ਜੀ ਤੁਹਾਡੀ ਤੁਹਾਡੀ ਉਮਰ ਕਿੰਨੀ ਹੋ ਗਈ ਮਾਤਾ ਜੀ?
ਕੀ ਕਹਿੰਦੇ?
ਇਹਨਾਂ ਦੀ ਮੇਰੇ ਤੋਂ ਥੋੜ੍ਹੀ ਜਿਹੀ ਥੱਲੇ ਆ।
ਥੱਲੇ ਆ ਉਮਰ ਉਮਰ
ਨਹੀਂ ਤੇ ਨਹੀਂ ਤੇ ਅੱਜ ਕੱਲ੍ਹ, ਇੱਕ ਮਿੰਟ, ਨਹੀਂ ਤੇ ਅੱਜ ਕੱਲ੍ਹ ਕੋਈ ਪੰਜਾਹਾਂ ਸਾਲਾਂ ਤੋਂ ਤਾਂ ਨਹੀਂ ਟੱਪਦਾ।
ਹਾਂਜੀ।
ਤੇ ਕਿਉਂ ਜੇ ਆਪਾਂ ਰੱਬ ਦੇ ਨਾਲ ਪਿਆਰ ਆ, ਸਾਡਾ ਪ੍ਰੇਮ ਆ, ਤੇ ਆਪਾਂ ਨੂੰ ਵੇਖ ਲਾ ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ।
ਤੇ ਬਾਪੂ ਜੀ ਇੱਕ ਮੈਂ ਜਿਹੜੀ ਗੱਲ ਮੁੱਦੇ ਦੀ ਗੱਲ ਕਰਾਂ ਤੁਹਾਡੇ ਨਾਲ, ਜੇ ਤੁਹਾਨੂੰ ਗਜਾ ਕਰਨੀ ਨਾ ਪਵੇ, ਤੁਹਾਨੂੰ ਹਰ ਮਹੀਨੇ ਦਾ ਰਾਸ਼ਨ ਮਿਲ ਜਾਇਆ ਕਰੇ,
ਹਾਂਜੀ, ਚਲੋ ਉਹ ਤੇ ਤੁਹਾਡੀ ਵੇਖੋ ਮੌਜ ਆ ਨਾ।
ਹਨਾ? ਮੌਜ ਸਾਡੀ ਨਹੀਂ, ਮੌਜ ਇਹ ਪ੍ਰਮਾਤਮਾ ਦੀ ਜਿਨ੍ਹਾਂ ਦੀ ਤੁਸੀਂ ਪੂਜਾ ਕਰਦੇ ਜੇ।
ਓਹੋ, ਪਰਮਾਤਮਾ ਤੇਰੇ ਵਿੱਚ ਵਿੱਚ ਵੱਸਦਾ ਆਣ ਕੇ। ਮੇਰੀ ਗੱਲ ਦਾ ਜਵਾਬ ਨਹੀਂ ਦੇਣਾ। ਪਰਮਾਤਮਾ ਤੇਰੇ ਵਿੱਚ ਵੱਸਦਾ ਵਾ। ਤੂੰ ਸਾਨੂੰ ਉੱਥੋਂ ਫੜ ਕੇ ਲਿਆਇਆ ਵਾ,
ਜੇ ਤੁਹਾਡੇ ਵਿੱਚ ਵਸਦਾ ਤਾਂ ਤੁਸੀਂ ਇੱਧਰ ਗਏ ਤਾਂ।
ਹਾਂ ਹਾਂ, ਸਹੀ ਹੈ।
ਸਾਨੂੰ ਉੱਥੋਂ ਫੜ ਕੇ ਲਿਆਇਆ ਵਾ, ਸਾਨੂੰ ਲਿਆ ਕੇ ਇੱਥੇ ਭਾਲਿਆ, ਜਲ ਪਾਣੀ ਛਕਾਇਆ। ਇਹ ਮਾਲਕ ਨੇ ਤੈਨੂੰ ਬਹੁਤ ਕੁਛ ਦੇਣਾ।
ਬਾਪੂ ਜੀ ਮੈਂ ਜਿਹੜੀ ਮੁੱਦੇ ਦੀ ਗੱਲ ਕਰਾਂ ਤੁਹਾਨੂੰ ਕਿ ਅਸੀਂ ਹਰ ਮਹੀਨੇ ਨਾ ਇੱਥੇ ਰਾਸ਼ਨ ਰਾਸ਼ਨ ਵੰਡਦੇ ਅਸੀਂ, ਤੇ।
ਹਾਂਜੀ,
ਆਹ ਦਸ ਕੁ ਦਿਨ, ਅੱਠ ਕੁ ਦਿਨ ਰਹਿ ਗਏ ਆ, ਦਸ ਤਰੀਕ ਆਉਣੀ ਆ, ਤੁਹਾਡੇ ਮੂਧਲਾਂ ਤੋਂ ਬੀਬੀਆਂ ਵੀ ਸਾਡੇ ਕੋਲ ਆਉਂਦੀਆਂ ਨੇ।
ਅੱਛਾ ਜੀ,
ਮਹੀਨੇ ਦਾ ਰਾਸ਼ਨ ਪੂਰਾ ਦੇ ਦਿਆ ਕਰੀਏ, ਆਟਾ ਵੀ, ਸਾਰੀ ਦਾਲ ਵੀ, ਛੋਲੇ ਵੀ, ਖੰਡ ਵੀ, ਪੱਤੀ ਵੀ, ਲੂਣ ਵੀ, ਸਾਬਣ ਵੀ, ਨਹਾਉਣ ਵਾਲਾ ਸਾਬਣ ਵੀ, ਸਾਰਾ ਕੁਛ। ਮੱਕੀ ਜਿਹੜੇ ਜਿਹੜੇ ਘਰ ਦੀਆਂ ਜ਼ਰੂਰਤਾਂ ਹੁੰਦੀਆਂ ਉਹ ਜੇ ਤੇ ਜੇ ਤੁਹਾਨੂੰ ਸਾਰੀਆਂ ਦੇ ਦਈਏ ਤੇ ਤੁਸੀਂ ਇੱਕ ਥਾਂ ਟਿਕਾ ਟਿਕ ਕੇ, ਮੈਂ ਚਾਹੁੰਦਾ ਕਿ ਤੁਸੀਂ ਟਿਕ ਕੇ ਬਹਿ ਜਾਈਏ ਆਪਾਂ, ਕਿਉਂਕਿ ਮੇਰੇ ਕੋਲ ਆਪਣੇ ਆਪ, ਇੱਕ ਮਿੰਟ, ਮੇਰੇ ਕੋਲ ਆਪਣੇ ਆਪ ਕੋ ਵੀ ਵੇਖਿਆ ਨਹੀਂ ਜਾਂਦਾ ਕਿ ਇਸ ਅਵਸਥਾ ਦੇ ਵਿੱਚ ਮਾਤਾ ਜਿਹੜੇ ਤਰੀਕੇ ਦੇ ਨਾਲ ਤੁਹਾਨੂੰ ਫੜ ਕੇ ਲੈ ਕੇ ਜਾ ਰਹੀ ਆ, ਗਜਾ ਤੁਸੀਂ ਕਰਨ ਦੇ ਜੇ। ਲੋਕੀ ਇਹੋ ਸਮਝਦੇ ਆ ਕਿ ਇਹ ਮੰਗਦੇ ਫਿਰਦੇ ਆ, ਪਰ ਤੁਹਾਡੇ ਮੈਨੂੰ ਮੂੰਹੋਂ ਮੈਨੂੰ ਜਿਹੜਾ ਸ਼ਬਦ ਤੁਸੀਂ ਕਿਹਾ ਨਾ ਮੈਂ ਗਜਾ ਕਰਦਾ ਵਾਂ, ਉਹ ਐਡੀ ਕੁ ਸੋਹਣੀ ਗੱਲ ਲੱਗੀ ਨਾ ਮੈਨੂੰ ਕਿ ਸਿੱਖ ਕਦੀ ਮੰਗਦਾ ਨਹੀਂ, ਸਿੱਖ ਗਜਾ ਕਰਦਾ। ਤੇ ਇਹ ਇਹ ਚੀਜ਼ਾਂ ਮੈਨੂੰ ਮੇਰੀ ਮੈਨੂੰ ਤੁਹਾਡੀਆਂ ਬਹੁਤ ਜ਼ਿਆਦੀਆਂ ਵਧੀਆ ਲੱਗੀਆਂ ਵਾ। ਪਰ ਮੈਂ ਚਾਹੁੰਦਾ ਵਾਂ ਕਿ ਤੁਸੀਂ ਇੱਕ ਥਾਂ ਇੱਕ ਥਾਂ ਟਿਕ ਕੇ ਬਹਿ ਜਾਓ, ਕਿ ਇੱਕ ਥਾਂ ਜਿਹੜਾ ਤੁਹਾਡਾ ਘਰ ਵਾ ਉਸ ਘਰ ਦੇ ਵਿੱਚ ਰੱਬ ਰੱਬ ਕਰੋ, ਬੰਦਗੀ ਕਰੋ, ਤੇ ਪ੍ਰਸ਼ਾਦਾ ਪਾਣੀ ਜਿਹੜਾ ਵਾ ਉਹ ਤੁਹਾਡਾ ਹਰ ਮਹੀਨੇ ਤੁਹਾਨੂੰ ਪਹੁੰਚ ਜਾਇਆ ਕਰੇਗਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਸਰ।
ਠੀਕ ਹੈ ਜੀ। ਤੁਹਾਨੂੰ ਇੱਕ ਕਾਰਡ ਬਣਾ ਦੇਣਾ ਆਪਾਂ, ਜਿਸ ਤਰ੍ਹਾਂ ਜਿਸ ਤਰ੍ਹਾਂ ਨੀਲਾ ਕਾਰਡ ਨਹੀਂ ਬਣਦਾ, ਉਸੇ ਤਰੀਕੇ ਦਾ ਇੱਕ ਤੁਹਾਨੂੰ ਸਾ- ਸਾਡੇ ਵੱਲੋਂ ਕਾਰਡ ਬਣਾ ਦੇਣਾ।
ਹਾਂਜੀ ਹਾਂਜੀ,
ਹਰ ਮਹੀਨੇ ਦਸ ਤਰੀਕ ਨੂੰ ਤੁਸੀਂ ਮਾਤਾ ਜੀ ਨੂੰ ਲੈ ਕੇ ਸਾਡੇ ਪਾਸ ਆ ਜਾਇਆ ਕਰਨਾ ਵਾ, ਇੱਥੋਂ ਤੁਹਾਨੂੰ ਰਾਸ਼ਨ ਮਿਲ ਜਾਇਆ ਕਰਨਾ ਤੁਹਾਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ।
ਸੱਤ ਵਜੇ ਜੀ,
ਹਾਂਜੀ, ਵੇਖੋ ਵੇਖੋ ਜੀ, ਇਹ ਬਜ਼ੁਰਗ ਮੈਨੂੰ ਰਸਤੇ ਦੇ ਵਿੱਚ ਮਿਲੇ, ਮੈਂ ਗੱਡੀ ਖਿਲਾਰੀ ਆਪਣੇ ਦਫ਼ਤਰ ਦੇ ਸਾਹਮਣੇ ਤੇ ਸਾਹਮਣੇ ਕਿਸੇ ਕੋ ਕੁਛ ਮੰਗ ਰਹੇ ਸੀ, ਤੇ ਪਰ ਇਹਨਾਂ ਦੇ ਮੂੰਹ ਦੇ ਵਿੱਚ ਸ਼ਬਦ ਹੀ ਅਸੀਂ ਗਜਾ ਕਰ ਰਹੇ।
ਸੱਤ ਵਜੇ।
ਮੈਨੂੰ ਇੰਨੀ ਸੋਹਣੀ ਗੱਲ ਲੱਗੀ ਕਿ ਇੱਕ ਬਜ਼ੁਰਗਾਂ ਦੇ ਅੱਖਾਂ ਦੀ ਰੋਸ਼ਨੀ ਨਹੀਂ ਹੈਗੀ ਤੇ ਮਾਤਾ ਨੂੰ ਸੁਣਦਾ ਬਹੁਤ ਜ਼ਿਆਦਾ ਉੱਚਾ ਵਾ। ਤੇ ਉੱਥੇ ਵੇਖੋ, ਉੱਥੇ ਜਦੋਂ ਬਜ਼ੁਰਗ ਮਾਤਾ ਆਪਣੇ ਘਰ ਵਾਲੇ ਨੂੰ ਲਈ ਜਾਂਦੀ ਆ ਤੇ ਮੈਂ ਬਾਪੂ ਜੀ ਨੂੰ ਜਾ ਕੇ ਪੁੱਛਿਆ ਕੀ ਸੇਵਾ ਕਰ ਸਕਦੇ ਆ, ਉਹਦੇ ਤੁਸੀਂ ਦੱਸੋ ਅਸੀਂ ਕੀ ਅਸੀਂ ਕੀ ਸੇਵਾ ਕਰ ਸਕਦੇ ਤੁਹਾਡੀ। ਇੱਥੇ ਆ ਕੇ ਵੀ ਵੇਖੋ, ਮੈਂ ਇਹਨਾਂ ਨੂੰ ਆਖਿਆ ਕਿ ਅਸੀਂ ਤੁਹਾਡੀ ਕੀ ਸੇਵਾ ਕਰ ਸਕਦੇ। ਉੱਥੇ ਬਜ਼ੁਰਗਾਂ ਨੇ ਇੱਕ ਗੱਲ ਕਹੀ ਕਿ ਤੁਸੀਂ ਦੱਸੋ ਅਸੀਂ ਕੀ ਸੇਵਾ ਕਰ ਸਕਦੇ ਹਾਂ। ਮੇਰਾ ਮਨ ਦਗ ਦਗ ਹੋ ਗਿਆ ਕਿ ਹੁਣ ਵੇਖੋ ਕੋਈ ਇਨਕੁਆਇਰੀ ਨਹੀਂ, ਕੋਈ ਕੁਛ ਨਹੀਂ, ਅਸੀਂ ਸਿੱਧਾ ਹੀ ਕਾਰਡ ਬਣਾ ਦੇਣਾ ਆਪਾਂ। ਇਹ ਸਾਰੀਆਂ ਐਸੀਆਂ ਐਸੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਐਸੇ ਐਸੇ ਬਜ਼ੁਰਗਾਂ ਨੂੰ ਸ਼ੇਅਰ ਦੀ ਬਹੁਤ ਜ਼ਿਆਦਾ ਲੋੜ ਜੀ, ਕਿਉਂਕਿ ਇਹ ਐਸ ਉਮਰ ਦੇ ਵਿੱਚ ਘਰ ਬਹਿ ਕੇ ਖਾਣ ਵਾਲੀ ਉਮਰ ਵਾ, ਘਰ ਬਹਿ ਕੇ ਬੱਚਿਆਂ ਦੇ ਵਿੱਚ ਖੇਡਣ ਵਾਲੀ ਉਮਰ ਵਾ, ਬੱਚਿਆਂ ਨੂੰ ਖਿਡਾਉਣ ਵਾਲੀ ਉਮਰ ਵਾ। ਇਸ ਉਮਰ ਦੇ ਵਿੱਚ ਧੁੱਪ ਪੰਤਾਲੀ ਡਿਗਰੀ ਬਾਹਰ ਵਾ, ਪੰਤਾਲੀ ਡਿਗਰੀ ਤਾਪਮਾਨ ਹੋਇਆ ਤੇ ਉਸ ਤਾਪਮਾਨ ਦੇ ਵਿੱਚ ਬਜ਼ੁਰਗੀ ਅਵਸਥਾ ਦੇ ਵਿੱਚ ਮਾਤਾ ਆਪਣੇ ਘਰ ਵਾਲੇ ਨੂੰ ਹੱਥ ਫੜ ਕੇ ਮਾਰਗਦਰਸ਼ਨ ਹੋ ਕੇ ਲੋਕਾਂ ਕੋਲ ਗਜਾ ਕਰ ਰਹੇ ਆ। ਇਸੇ ਕਰਕੇ ਐਸੀਆਂ ਐਸੀਆਂ ਬਜ਼ੁਰਗਾਂ ਦੀ ਜਿਹੜੀ ਸੇਵਾਵਾਂ ਬਹੁਤ ਜ਼ਿਆਦੀਆਂ ਜ਼ਰੂਰੀ ਜੇ, ਬਹੁਤ ਜ਼ਿਆਦਾ ਜ਼ਰੂਰੀ ਜ਼ਰੂਰੀ ਜੇ ਐਸੇ ਐਸੇ ਮਾਂ-ਬਾਪ ਦੇ ਹੱਥ ਫੜਨੇ। ਇਸੇ ਕਰਕੇ ਅੱਜ ਤੋਂ ਇਹ ਹਿੰਮਤ ਐਨ ਜੀ ਓ ਦੇ ਮਾਂ-ਬਾਪ ਜੇ, ਅੱਜ ਤੋਂ ਬਾਅਦ ਇਹਨਾਂ ਨੂੰ ਮੰਗਣ ਦੀ ਲੋੜ ਨਹੀਂ ਪਏਗੀ। ਪਰ ਜੇ ਇਹਨਾਂ ਦੀ ਚਾਹਤ ਹੈਗੀ ਆ ਕਿ ਲੋਕਾਂ ਦੇ ਵਿੱਚ ਜਾ ਕੇ ਸੀਸਾਂ ਲੈਣੀਆਂ, ਫਿਰ ਇਹ ਜਾ ਸਕਦੇ ਨੇ।
ਜੇ ਲੋਕਾਂ ਦੇ ਵਿੱਚ ਜਾ ਕੇ, ਕਿਉਂਕਿ ਇਹ ਅ, ਮੈਂ ਇਹਨਾਂ ਨੂੰ ਜੂਸ ਦੀ ਆਫਰ ਕੀਤੀ ਕਿ ਜੂਸ ਕੁਛ ਨਾ ਕੁਛ ਠੰਡਾ ਛਕਾਇਆ ਜਾਵੇ, ਇਹ ਆਂਦੇ ਕਿ ਪਿੱਛੋਂ ਹੀ ਬਹੁਤ ਕੁਛ ਛਕ ਕੇ ਆਏ ਆ। ਇਹਦਾ ਮਤਲਬ ਕਿ ਹਰ ਕੋਈ ਸੀਸਾਂ ਦਿੰਦਾ ਵਾ। ਮੈਨੂੰ ਪਤਾ ਵਾ ਕਿ ਇਹਨਾਂ ਨੇ ਰਾਸ਼ਨ ਸਾਡੇ ਕੋਲ ਲੈਣਾ ਵਾ, ਪਰ ਇਹਨਾਂ ਨੇ ਫੇਰ ਤੁਰੇ ਫਿਰਨਾ ਵਾ। ਕਿਉਂ ਤੁਰੇ ਫਿਰਨਾ ਵਾ? ਇਹਨਾਂ ਨੇ ਲੋਕਾਂ ਦੀਆਂ ਸੀਸਾਂ ਲੈਣੀਆਂ ਇਹਨਾਂ ਨੇ। ਇਸੇ ਕਰਕੇ ਜਿਹੜੇ ਆਂਦੇ ਆ, ਮੈਂ ਜਿਹਨਾਂ ਨੂੰ ਪੁੱਛਿਆ ਵਾ ਕਿ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਆਂਦੇ, ਤੁਸੀਂ ਦੱਸੋ ਤੁਹਾਨੂੰ ਕੀ ਅਹ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਆ। ਮਨ ਮਨ ਜਿਹੜਾ ਨਾ ਬਹੁਤ ਜ਼ਿਆਦਾ ਪ੍ਰਸੰਨ ਹੋਇਆ। ਇਸੇ ਕਰਕੇ ਬਾਪੂ ਜੀ, ਅੱਜ ਤੋਂ ਬਾਅਦ ਤੁਹਾਨੂੰ ਇਸ ਚੀਜ਼ ਦੀ ਲੋੜ ਨਹੀਂ ਪੈਣੀ। ਅੱਜ ਅੱਜ ਤੋਂ ਬਾਅਦ ਤੁਸੀਂ ਹਰ ਮਹੀਨੇ ਰਾਸ਼ਨ ਸਾਡੇ ਕੋਲ ਲੈ ਜਾਇਆ ਕਰਨਾ। ਗੁਰਸਿੱਖ ਆਉਂਦੇ ਆ ਨਾ, ਉਹ ਸਾਡੇ ਕੋਲ ਆ ਕੇ ਆਪਣੇ ਰਾਸ਼ਨ ਹੱਕ ਨਾਲ ਲੈ ਕੇ ਚਲੇ ਜਾਂਦੇ ਨੇ।
ਠੀਕ ਹੈ। ਇਹ ਇੱਥੇ ਆਪਣੀ ਆਹ ਦੁਕਾਨ ਹੋ ਗਈ, ਘਰ ਵਾ?
ਇਹ ਦੁਕਾਨ ਆ।
ਦੁਕਾਨ ਵਾ।
ਹਾਂਜੀ।
ਤੇ ਆਪਾਂ ਇਹ ਦੁਕਾਨ ਤੇ ਆ ਜਾ।
ਇਹ ਦੁਕਾਨ ਤੇ ਆ ਜਾਓ ਦਸ ਤਰੀਕ ਨੂੰ ਸਵੇਰੇ ਸਾਢੇ ਕੁ ਦਸ ਵਜੇ ਆ ਜਿਓ। ਚਲੋ ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੇਰਾ ਪੌੜੀਆਂ ਜੀ ਚਾਰ, ਦੋ ਪੌੜੀਆਂ ਹੋਰ ਹੈਗੀਆਂ ਜੀ,
ਅੱਛਾ।
ਬਾਹਰ ਤੱਕ ਬਣਾਈ ਜਾਣੀ। ਹੁਣ ਤੁਹਾਨੂੰ ਚੜਾ ਦਈਏ, ਨਹੀਂ ਤੇ ਉੱਤੇ ਆਟੋ ਤੇ ਕਰਾ ਆਟੋ ਕਰਾ ਦਈਏ ਆਟੋ।
ਨਹੀਂ ਨਹੀਂ, ਚੱਲ ਜਾਣਾ ਅਸੀਂ ਦਸ ਦਸ ਰੁਪਈਏ ਦੇ।
ਚੱਲ ਜਾਣਾ ਇਸ ਤਰ੍ਹਾਂ ਹੀ?
ਹਾਂ, ਨਹੀਂ, ਕੋਈ ਗੱਲ ਨਹੀਂ, ਚੱਲ ਜਾਣਾ।
ਨਹੀਂ, ਵੇਖ ਲਓ ਜੇ ਮੈਂ ਆਟੋ ਕਰਾ ਦੇਣਾ, ਨਹੀਂ ਤੇ।
ਨਹੀਂ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੇਰਾ ਆਣ ਪੁੱਜਾ।
ਅੱਛਾ, ਆ ਜਾਓ, ਆ ਜਾਓ, ਗਾੜੀ ਆ ਜਾਓ।
ਤੇਰਾ ਹਰਮ ਵੀਰ ਆਣ ਪੁੱਜਾ ਬੱਚਾ।
ਹੁਣ ਤੁਸੀਂ ਜਾਣਾ ਕਿੱਧਰ ਨੂੰ ਆ?
ਹੁਣ ਅਸੀਂ ਇੱਥੋਂ ਆ ਜਾਂਦੇ ਜਾਂਦੇ ਸਿੱਧੇ ਟੱਪ ਪਿੰਡ ਜਾ ਵੜਨਾ।
ਠੀਕ ਠੀਕ।
ਹਾਂਜੀ।